ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਲ ਵਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਲੈਂਦੇ ਹਨ। ਇਹ ਧੀ ਦਾ ਆਨੰਦ ਕਾਰਜ ਹੈ 10 ਤਰੀਕ ਨੂੰ। ਇਹਨਾਂ ਦੀ ਸਾਨੂੰ ਜੋ ਕੁੱਲੀ ਗਰੀਬਾਂ ਦੀ ਸੇਵਾ ਸੁਸਾਇਟੀ, ਭਾਜੀ ਸਾਡੇ ਨਾਲ ਖੜੇ ਆ, ਇਹਨਾਂ ਨੇ ਸਾਨੂੰ ਕਿਹਾ ਸੀ, ਹੁਕਮ ਲਾਇਆ ਸੀ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਬਹੁਤ ਪਰਿਵਾਰਾਂ ਦੀ ਮਦਦ ਕਰਦੇ ਅੱਗੇ ਹੋ ਕੇ, ਤੇ ਇਹ ਜਦੋਂ ਸਾਨੂੰ ਹੁਕਮ ਕਰਦੇ ਆ, ਅਸੀਂ ਉਦੋਂ ਖਿੜੇ ਮੱਥੇ ਇਹਨਾਂ ਦੇ ਨਾਲ ਜਿੰਨਾ ਕੁ ਸਹਿਯੋਗ ਹੁੰਦਾ ਸੀ, ਤੁਹਾਡੇ ਦਿੱਤੇ ਦਸਵੰਧ ਦੇ ਨਾਲ ਉਹ ਸਹਿਯੋਗ ਕਰਨ ਦਾ ਯਤਨ ਕਰਦੇ ਆ। ਤੁਸੀਂ ਜੋ ਦਸਵੰਧ ਦਿੰਦੇ ਹੋ, ਉਸ ਦਸਵੰਧ ਵਿੱਚੋਂ ਅਸੀਂ ਭੈਣ ਨੂੰ ਪੰਜ ਸੂਟ, ਡਬਲ ਬੈੱਡ ਦੀ ਚਾਦਰ, ਸਿੰਗਲ ਬੈੱਡ ਦੀ ਚਾਦਰ ਦਾ ਸੈੱਟ ਤੇ ਇੱਕ ਹੋਰ ਚਾਦਰ ਦਾ ਸੈੱਟ, ਨਾਲ ਆਹ ਦੋ ਘਰੇਲੂ ਵਰਤੋਂ ਦਾ ਸਮਾਨ ਅਸੀਂ ਇਹ ਭੈਣ ਨੂੰ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸੰਗਤ ਦਾ, ਜਿਨ੍ਹਾਂ ਨੇ ਦਸਵੰਧ ਦਿੱਤਾ ਆ। ਇਸੇ ਤਰ੍ਹਾਂ ਦਸਵੰਧ ਦਿੰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਇਸੇ ਤਰ੍ਹਾਂ ਹੁੰਦੀ ਰਹੇ। ਦਸਵੰਧ ਦੇਣ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਤੁਸੀਂ ਦਾਸ ਦੇ ਨਾਲ ਚੱਲ ਕੇ ਖੁਦ ਵੀ ਸੇਵਾ ਕਰ ਸਕਦੇ ਜੇ। ਇਹ ਵੀਡੀਓ ਸਿਰਫ ਇਸ ਕਰਕੇ ਬਣਾਈ ਜਾ ਰਹੀ ਹੈ ਕਿ ਤੁਹਾਡਾ ਦਿੱਤਾ ਦਸਵੰਧ ਕਿੱਥੇ ਲੱਗਾ ਆ, ਉਹ ਪਤਾ ਲੱਗ ਸਕੇ। ਹੋਰ ਅਸੀਂ ਕੋਈ ਮਸ਼ਹੂਰ ਹੋਣ ਵਾਸਤੇ ਵੀਡੀਓ ਨਹੀਂ ਬਣਾਉਂਦੇ। ਤੇ ਬਹੁਤ ਬਹੁਤ ਧੰਨਵਾਦ। ਮੈਂ ਵੀਰ ਜੀ ਹੋਣਾਂ ਨੂੰ ਬੇਨਤੀ ਕਰਾਂਗਾ ਕਿ ਇਹ ਸੰਗਤ ਨੂੰ ਇਹ ਦੋ ਬਚਨ ਜ਼ਰੂਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦਾ ਔਰ ਭਾਈ ਸਾਹਿਬ ਦੀ ਸਮੁੱਚੀ ਟੀਮ ਦਾ, ਬਹੁਤ ਵੱਧ ਚੜ੍ਹ ਕੇ ਜਿਹੜਾ ਵਾ ਉਹ ਸਹਿਯੋਗ ਕਰਦੇ ਆ। ਔਰ ਹਰ ਮਹੀਨੇ ਪੰਜ ਵਿਆਹ ਹੋਣ, ਸੱਤ ਹੋਣ, ਜਿਹੜਾ ਵਾ ਆਹ ਗਿਫਟ ਜਿਹੜੇ ਦਿੱਤੇ ਹੋਏ ਆ ਜਾਂ ਆਹ ਕੱਪੜਾ ਦਿੱਤਾ ਹੋਇਆ ਵਾ, ਸੂਟ ਦਿੱਤੇ ਧੀ ਨੂੰ, ਇਹ ਵੱਧ ਤੋਂ ਵੱਧ ਸਹਿਯੋਗ ਕਰਦੇ ਆ। ਤੇ ਵੇਖੋ, ਆਪਾਂ ਜਿਹੜਾ ਵਾ ਉਹ ਇੱਕ ਦੂਜੇ ਨੂੰ ਹਨਾ ਕੋਈ ਨੀਵਾਂ ਵਿਖਾਉਣ ਵਾਸਤੇ ਨਹੀਂ ਜਾਂ ਕਿਸੇ ਨੂੰ ਮਿੱਧ ਕੇ ਅੱਗੇ ਵਧਣ ਵਾਸਤੇ ਨਹੀਂ ਇਹ ਸਾਰਾ ਕੁਝ ਕਰ ਰਹੇ। ਜਿਹੜੇ ਵੀ ਭੈਣ ਵੀਰ ਜੀ ਹੋਣਾਂ ਦੇ ਸੰਪਰਕ ਦੇ ਵਿੱਚ ਆ, ਜਰੂਰ ਇਹਨਾਂ ਨੂੰ ਸਹਿਯੋਗ ਕਰਿਆ ਕਰੋ। ਤੁਸੀਂ ਸਹਿਯੋਗ ਕਰਦੇ ਹੋ ਤਾਂ ਹੀ ਇਹ ਲੋੜਵੰਦਾਂ ਦੀਆਂ ਅੱਖਾਂ ਚੋਂ ਕੱਖ ਕੱਢ ਸਕਦੇ ਆ। ਔਰ ਰਹੀ ਗੱਲ ਵੀਡੀਓ ਦੀ, ਇਹ ਕਈ ਇਸ ਚੀਜ਼ ਨੂੰ ਬੜਾ ਬੁਰਾ ਮਨਾਉਂਦੇ ਆ, ਪਰ ਆਪਾਂ ਜਵਾਬਦੇਹ ਆ। ਤੇ ਭਾਈ ਸਾਹਿਬ, ਮੈਂ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹਾਂਗਾ, ਜੇਕਰ ਇਹ ਵੀਡੀਓ ਵਗੈਰਾ ਅਸੀਂ ਨਾ ਪਾਉਂਦੇ ਹੁੰਦੇ, ਤੇ ਆਪਣਾ ਤਾਲਮੇਲ ਨਹੀਂ ਸੀ ਹੋਣਾ।
ਹਾਂਜੀ, ਹਾਂਜੀ। ਨਾ ਤਾਲਮੇਲ ਹੋਣਾ ਸੀ ਤੇ ਨਾ ਹੀ ਗਾਂਹ ਸੇਵਾਵਾਂ ਹੋਣੀਆਂ।
ਆਪਣਾ ਪਰਿਵਾਰ ਨਹੀਂ ਸੀ ਵੱਡਾ ਹੋਣਾ।
ਬਿਲਕੁਲ, ਬਿਲਕੁਲ।
ਤੇ ਇਹ ਆ ਵੀ ਹਰ ਗੱਲ ਦੇ ਜਵਾਬਦੇਹ ਆ। ਔਰ ਸਾਡਾ ਜਿਹੜਾ ਵਾ ਹੈਗਾ ਵਾ, ਭਾਜੀ ਹੁਣਾਂ ਦਾ ਵੀ ਜਿਹੜਾ ਵਾ ਉਹ ਸੁਭਾਅ ਵਾ, ਸਾਡਾ ਵੀ ਉਹ ਸੁਭਾਅ। ਵੇਖੋ, ਜਿੱਥੋਂ ਦਸਵੰਧ ਆਇਆ ਹੁੰਦਾ ਵਾ, ਉੱਥੇ ਹੀ ਅਸੀਂ ਹਿਸਾਬ ਕਿਤਾਬ ਦੇਣਾ ਹੁੰਦਾ। ਕਿਉਂ ਭਾਈ ਸਾਹਿਬ?
ਬਿਲਕੁਲ ਜੀ, ਬਿਲਕੁਲ।
ਸਾਰੀ ਦੁਨੀਆ ਨੂੰ ਮਤਲਬ ਹਿਸਾਬ ਕਿਤਾਬ ਅਸੀਂ ਨਹੀਂ ਦਿੰਦੇ, ਭਾਈ ਸਾਹਿਬ ਵੀ ਔਰ ਅਸੀਂ ਵੀ ਕੁੱਲੀ ਗਰੀਬਾਂ ਦੀ ਸੰਸਥਾ ਵੱਲੋਂ। ਔਰ ਅਸੀਂ ਉਹਨਾਂ ਪਰਿਵਾਰਾਂ ਦੇ, ਉਹਨਾਂ ਦਾਨੀ ਸੱਜਣਾਂ ਦੇ ਜਵਾਬਦੇਹ ਆ ਜਿਨ੍ਹਾਂ ਦੇ ਜਿਹੜਾ ਦਸਾਂ ਨੌਵਾਂ ਦੀ ਕਿਰਤ ਕਮਾਈ ਚੋਂ ਸਾਨੂੰ ਦਸਵੰਧ ਭੇਜਦੇ ਆ, ਕਿਉਂਕਿ ਅਸੀਂ ਜਿਹੜਾ ਵਾ ਉਹ ਆਮ ਹੀ ਬੜਾ ਕੁਝ ਹੋ ਰਿਹਾ ਵਾ ਸੋਸ਼ਲ ਮੀਡੀਆ ਤੇ ਕਿ ਭੰਡ ਪ੍ਰਚਾਰ ਜ਼ਿਆਦਾ ਹੁੰਦਾ ਵਾ, ਨਾਮ ਵੱਡੇ ਹੁੰਦੇ ਆ ਪਰ ਦਰਸ਼ਨ ਬਹੁਤ ਛੋਟੇ ਹੁੰਦੇ, ਜਦੋਂ ਦਰਸ਼ਨ ਕਰੀਏ ਬਹੁਤ ਛੋਟੇ ਹੁੰਦੇ ਆ। ਸੋ ਇਹ ਆ ਵੀ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ, ਮੈਂ ਕਰਤੀ ਆ।
ਹਾਂਜੀ, ਹਾਂਜੀ।
ਬਾਕੀ ਇੱਕ ਵਾਰ ਫਿਰ ਤੋਂ ਭਾਈ ਸਾਹਿਬ, ਭਾਈ ਕਵਲਪ੍ਰੀਤ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ, ਸੰਸਥਾ ਦਾ ਮੈਂ ਬਹੁਤ ਬਹੁਤ ਧਨਵਾਦ ਕਰਦਾ ਵਾਂ ਔਰ ਭਵਿੱਖ ਦੇ ਵਿੱਚ ਵੀ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਤੁਸੀਂ ਲੋੜਵੰਦਾਂ ਦੀਆਂ ਅੱਖਾਂ ਚੋਂ ਕੱਖ ਕੱਢਦੇ ਰਹੋ। ਸੋ ਇਸ ਧੀ ਦਾ ਤੁਸੀਂ ਸਿਰ ਪਰਸਣਾ ਕੀਤਾ ਵਾ।
ਵਾਹਿਗੁਰੂ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।